ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ ਕੇਦਾਰਨਾਥ ਦੇ ਦਰਸ਼ਨਾਂ ਲਈ ਜਾ ਰਹੇ ਇੱਕ ਹੈਲੀਕਾਪਟਰ ਨੂੰ ਹਾਈਵੇ ਵਿਚਾਲੇ ਹੀ ਲੈਂਡ ਕਰਵਾਉਣਾ ਪਿਆ। ਜਦੋਂ ਫਾਟਾ ਵੜਾਸੂ ਨੇੜੇ ਹਾਈਵੇ ਤੇ ਦੀ ਐਮਰਜੈਂਸੀ ਲੈਂਡਿੰਗ ਹੋਈ ਤਾਂ ਇੱਕ ਵਾਹਨ ਖਰਾਬ ਹੋ ਗਿਆ। ਯੂਸੀਏਡੀਏ ਨੇ ਇਸ ਬਾਰੇ ਡੀਜੀਸੀਏ ਨੂੰ ਸੂਚਿਤ ਕੀਤਾ। ਦੱਸਿਆ ਜਾ ਰਿਹਾ ਹੈ ਕਿ ਕ੍ਰੈਸਟਲ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਦੇ ਹੈਲੀਕਾਪਟਰ ਨੇ ਸਿਰਸੀ ਤੋਂ ਯਾਤਰੀ ਨੂੰ ਲੈ ਕੇ ਉਡਾਨ ਭਰਨ ਵੇਲੇ ਹੈਲੀਪੈਡ ਦੀ ਬਜਾਏ ਸੜਕ ਤੇ ਸਾਵਧਾਨੀ ਵਜੋਂ ਲੈਂਡਿੰਗ ਕੀਤੀ। ਇਸ ਹਾਦਸੇ ਦੇ ਵਿੱਚ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ। ਬਾਕੀ ਸ਼ਟਲ ਆਪਰੇਸ਼ਨ ਸ਼ਡਿਊਲ ਅਨੁਸਾਰ ਚੱਲ ਰਹੇ ਨੇ। ਦੱਸਣਯੋਗ ਹੈ ਕਿ ਰੁਦਰਪ੍ਰਯਾਗ ਦੇ ਬੜਾਸੂ ਖੇਤਰ ਦੇ ਵਿੱਚ ਕੇਦਾਰਨਾਥ ਜਾ ਰਹੇ ਇੱਕ ਹੈਲੀਕਾਪਟਰ ਦੇ ਵਿੱਚ ਅਚਾਨਕ ਤਕਨੀਕੀ ਖਰਾਬੀ ਆ ਗਈ। ਇਸ ਕਾਰਨ ਹੈਲੀਕਾਪਟਰ ਨੂੰ ਅਚਾਨਕ ਸੜਕ ਤੇ ਲੈਂਡਿੰਗ ਕਰਵਾਉਣੀ ਪਈ ਹੈ। ਇਸ ਵਿੱਚ ਸ਼ਰਧਾਲੂ ਬੈਠੇ ਸਨ ਜੋ ਕੇਦਾਰਨਾਥ ਦਰਸ਼ਨ ਲਈ ਜਾ ਰਹੇ ਸੀ। ਹਾਲਾਂਕਿ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਪਾਇਲਟ ਨੇ ਸਮਝਦਾਰੀ ਦਿਖਾਈ ਤੇ ਹੈਲੀਕਾਪਟਰ ਨੂੰ ਹਾਈਵੇ ਤੇ ਹੀ ਲੈਂਡ ਕਰਵਾ ਦਿੱਤਾ ਗਿਆ। ਇਸ ਦੇ ਵਿੱਚ ਹੈਲੀਕਾਪਟਰ ਜ਼ਖਮੀ ਦੱਸਿਆ ਜਾ ਰਿਹਾ। ਜਾਣਕਾਰੀ ਮਿਲਦਿਆਂ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਯਾਤਰੀਆਂ ਨੂੰ ਸੁਰੱਖਿਅਤ ਜਗ੍ਹਾ ਤੇ ਭੇਜ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਜਿਵੇਂ ਹੀ ਹੈਲੀਕਾਪਟਰ ਨੇ ਉਡਾਣ ਭਰੀ, ਪਾਇਲਟ ਨੂੰ ਤਕਨੀਕੀ ਖਰਾਬੀ ਬਾਰੇ ਪਤਾ ਲੱਗਿਆ ਤੇ ਤੁਰੰਤ ਲੈਂਡਿੰਗ ਕਰਨੀ ਪਈ। ਇਸ ਹੈਲੀਕਾਪਟਰ ਦੇ ਵਿੱਚ ਪਾਇਲਟ, ਸਹਿ ਪਾਇਲਟ ਤੇ ਪੰਜ ਸ਼ਰਧਾਲੂ ਸਵਾਰ ਸੀ। ਦੱਸਿਆ ਗਿਆ ਕਿ ਸਹਿ ਪਾਇਲਟ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ। ਤਾਂ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਮਈ ਦੇ ਵਿੱਚ ਕੇਦਾਰਨਾਥ ਧਾਮ ਵਿਖੇ ਲੈਂਡਿੰਗ ਦੌਰਾਨ ਇੱਕ ਹੈਲੀ ਐਂਬੂਲੈਂਸ ਵੀ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਉਹੀ ਹੈਲੀ ਐਂਬੂਲੈਂਸ ਰਿਸ਼ੀਕੇਸ਼ ਐਮਸ ਦੀ ਸੀ, ਜੋ ਰਿਸ਼ੀਕੇਸ਼ ਤੋਂ ਕੇਦਾਰਨਾਥ ਜਾ ਰਹੀ ਸੀ। ਇਸ ਤੋਂ ਪਹਿਲਾਂ ਅੱਠ ਮਈ ਨੂੰ ਵੀ ਗੰਗੋਤਰੀ ਧਾਮ ਜਾ ਰਿਹਾ ਇੱਕ ਹੈਲੀਕਾਪਟਰ ਗੰਗਾਣੀ ਦੇ ਨੇੜੇ ਖਰਾਬੀ ਕਾਰਨ ਹਾਦਸਾ ਗ੍ਰਸਤ ਹੋ ਗਿਆ ਸੀ। ਦੱਸਿਆ ਗਿਆ ਸੀ ਕਿ ਉਸ ਹਾਦਸੇ ਵਿੱਚ ਛੇ ਲੋਕਾਂ ਦੀ ਮੌਤ ਹੋ ਗਈ ਸੀ, ਪਰ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। Haqeeqat TV Punjabi ਲਈ ਬਿਊਰੋ ਰਿਪੋਰਟ।